ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
Ravinder Singh, excise inspector ਜੀ।
Inspector ਸਾਹਿਬ, ਕੀ ਅੱਜ ਪੂਰਾ ਮਾਮਲਾ, ਜਿਹੜੀ ਸ਼ਰਾਬ ਫੜੀ ਗਈ, ਕਿੱਥੋਂ ਫੜੀ ਗਈ ਤੇ ਕਿੰਨੀਆਂ ਪੇਟੀਆਂ ਹੈਗੀਆਂ ਸਰ?
ਭਾਜੀ, ਅੱਜ ਇਹ ਹਾਈਡ ਮਾਰਕੀਟ ਵਿੱਚ ਨਾ ਜੀ ਮਕੈਨਿਕ ਵਾਲੇ ਸ਼ਾਪ ਸੀਗੀ, ਉਹਨਾਂ ਤੋਂ ਇਨਫੋਰਮੇਸ਼ਨ 'ਤੇ ਬੇਸ 'ਤੇ ਛਾਪਾ ਮਾਰਿਆ ਅਤੇ ਉੱਥੋਂ 50 ਕੁ ਪੇਟੀਆਂ ਮਿਲੀਆਂ ਜੀ ਅੰਦਾਜ਼ਨ।
ਹੋਰ ਕੁਝ ਬਰਾਮਦ ਹੋਇਆ ਜੀ ਸ਼ਰਾਬ ਤੋਂ ਇਲਾਵਾ?
ਨਹੀਂ ਜੀ, ਬਸ।
ਇਹ ਕਿਹੜੇ ਕਿਹੜੇ ਬ੍ਰਾਂਡ ਹੈਗੇ?
ਕਿਹੜੇ ਕਿਹੜੇ ਬ੍ਰਾਂਡ ਸੀ?
ਮਿਕਸ ਬ੍ਰੈਂਡ ਹੈਗੇ ਜੀ ਤਿੰਨ ਚਾਰ, ਅਤੇ ਉਹ ਚੱਲਦੀ ਪਈ ਹਾਲੇ ਕਾਰਵਾਈ, ਕਾਊਂਟਿੰਗ ਵਗੈਰਾ ਚੱਲਦੀ ਪਈ ਹੈ, ਫਿਰ ਉਸ ਤੋਂ ਬਾਅਦ ਤੁਹਾਨੂੰ ਕਲੀਅਰ ਕਰ ਸਕਦੇ।
ਤੇ
ਕਾਰਵਾਈ ਕੀ ਕੀਤੀ ਗਈ ਹੈ ਦੋਸ਼ੀ?
ਪਰਚਾ ਹੀ ਹੋਏਗਾ ਭਾਜੀ ਉਹਦੇ 'ਤੇ।
ਇਹ ਗੁਪਤ ਸੂਚਨਾ ਦੇ ਉੱਪਰ ਕੀਤੀ ਗਈ ਜੀ ਕਾਰਵਾਈ?
ਹਾਂਜੀ, ਇਨਫੋਰਮੇਸ਼ਨ ਸੀਗੀ ਕਿਸੇ ਦੀ ਅਤੇ ਉਹਦੇ ਬੇਸ 'ਤੇ ਫਿਰ ਡਿਪਾਰਟਮੈਂਟ ਵੱਲੋਂ।
ਠੇਕੇਦਾਰ ਬੜੇ ਘਾਟੇ 'ਚ ਜਾ ਰਹੇ ਰੈਵਨਿਊ ਵੱਲੋਂ, ਤੇ ਕੀ ਅੱਗੇ ਫਿਰ ਵਿਭਾਗ ਕੀ ਕਾਰਵਾਈ ਕਰੇਗਾ ਜਿਹੜਾ ਇਹਨਾਂ ਦਾ ਲਾਸ ਜਿਹੜਾ ਹੈ ਖਤਮ ਕੀਤਾ ਜਾ ਸਕੇ? ਕਿਉਂਕਿ ਜੇ ਇਸ ਤਰ੍ਹਾਂ ਰਿਹਾ ਤੇ ਆਉਣ ਵਾਲੇ ਸਾਲ 'ਚ ਕਿਸ ਤਰ੍ਹਾਂ ਠੇਕੇ ਚੜ੍ਹਨਗੇ, ਸਰਕਾਰ ਕਿਸ ਤਰ੍ਹਾਂ ਟੈਂਡਰ ਲਾਏਗੀ?
ਡਿਪਾਰਟਮੈਂਟ ਵੱਲੋਂ ਤਾਂ ਭਾਜੀ ਇਹੀ ਹੈ ਕਿ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਨੇ ਉਹਨਾਂ 'ਤੇ ਕਾਰਵਾਈ ਕਰ ਰਹੇ ਆ। ਜਿੰਨੀ ਵੀ ਉਹਨਾਂ ਦੀ ਧਰ ਪਕੜ ਹੋ ਸਕਦੀ ਹੈ ਕਰ ਸਕਦੇ ਹੈ ਅਤੇ ਉਹਨਾਂ ਨੂੰ, ਤਾਂ ਕਿ ਸ਼ਰਾਬ ਉਹਨਾਂ ਦੀ ਲੀਗਲ ਸ਼ਰਾਬ ਵੇਚੀ ਜਾ ਸਕੇ ਅਤੇ ਉਹਨਾਂ ਨੂੰ ਮੁਨਾਫਾ ਹੋਵੇ ਅਤੇ ਅਗਲੇ ਸਾਲ ਵੀ ਲੈ ਸਕਣ।
ਠੀਕ। ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਹਾਡੇ ਇਲਾਕੇ?
ਸਾਡੇ ਜੀ ਇੱਥੇ ਰਾਮਬਾਗ ਸਾਡੇ ਕੋਲ ਠੇਕੇ ਆ ਜੀ ਸ਼ਰਾਬ ਦੇ, ਅਤੇ ਸਾਡੇ ਇੱਥੇ ਰਾਮਬਾਗ ਸ਼ਰੇਆਮ ਸ਼ਰਾਬ ਵਿਕਦੀ ਹੈ ਜੀ, ਕੋਈ ਰੋਕ ਟੋਕ ਨਹੀਂ ਹੈ, ਸ਼ਰੇਆਮ ਵੇਚੀ ਜਾਂਦੇ ਆ ਜੀ।
ਜੀ ਜੀ ਜੀ। ਓਕੇ ਸਰ।
ਅਤੇ ਅਸੀਂ ਪ੍ਰਸ਼ਾਸਨ ਗਾੜੀ ਇਹੋ ਕਹਿਣਾ ਚਾਹੁੰਦੇ ਜੀ, ਇਹ 'ਤੇ ਨੱਥ ਪਾਈ ਜਾਵੇ। ਇੰਨਾ ਸਰਕਾਰ ਨੂੰ ਅਸੀਂ ਰੈਵੀਨਿਊ ਦੇਣਾ, ਕਿੱਥੋਂ ਦੇਣਾ? ਸਾਨੂੰ ਬਹੁਤ।
ਕਿੰਨੀ ਕੁ ਸ਼ਰਾਬ ਅੱਜ ਫੜੀ ਗਈ ਹੈ?
ਕਿੰਨੀ ਸ਼ਰਾਬ ਫੜੀ ਗਈ ਹੈ?
ਅੱਜ ਜੀ 60 ਕੁ ਪੇਟੀਆਂ ਦੇ ਲਗਭਗ ਫੜੀ ਗਈ ਹੈ ਜੀ, ਜਿਹਦੇ ਵਿੱਚ ਬ੍ਰਾਂਡ IB, ਰੋਸਟੈਕ, ਮੈਕਡਾਵਲ, ਸਿਗਨੇਚਰ, ਬਲੈਂਡਰ ਇਹ ਵਿੱਚ ਸੀ ਜੀ।
ਕਿਹੜਾ ਕਿਹੜਾ ਬ੍ਰਾਂਡ?
ਇਹ ਗੁਪਤ ਸੂਚਨਾ ਦੇ ਉੱਪਰ ਸਾਰਾ ਕੁਝ ਹੋਇਆ?
ਹਾਂਜੀ, ਐਕਸਾਈਜ਼ ਦੇ।
ਤੇ ਜਿਹੜੀ ਸ਼ਰਾਬ ਫੜੀ ਗਈ, ਕਿੰਨੇ ਕੁ ਚਿਰ ਤੋਂ ਇਹ ਧੰਦੇ ਚੱਲ ਰਹੇ ਸੀ ਉੱਥੇ?
ਇਹ ਤੇ ਜੀ ਕਾਫੀ ਟਾਈਮ ਹੋ ਗਿਆ ਜੀ ਇਹਨੂੰ, ਸ਼ਰੇਆਮ ਚੱਲਣ ਡਿਆ, ਕੋਈ ਲੁੱਕ ਕੇ ਨਹੀਂ ਚੱਲਦਾ ਇਹ, ਸਾਰਿਆਂ ਨੂੰ ਪਤਾ ਇਹਦੇ ਬਾਰੇ, ਪਰ ਕੋਈ ਇਹਦੇ 'ਤੇ ਰੋਕਥਾਮ ਨਹੀਂ ਹੋ ਰਹੀ।
ਅੱਛਾ,
ਅਸੀਂ ਤਾਂ ਪ੍ਰਸ਼ਾਸਨ ਗਾੜੀ ਇਹੋ ਕਹਿੰਦੇ ਹਾਂ ਵੀ ਇਹਨੂੰ ਬੰਦ ਕਰਾਇਆ ਜਾਵੇ।
ਲੱਗਦਾ ਕਿ ਅੱਜ ਪ੍ਰਸ਼ਾਸਨ ਅੱਜ ਐਕਸਾਈਜ਼ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ।
ਤੁਹਾਡੇ ਕਹਿਣ ਦਾ ਮਤਲਬ
ਹਾਂਜੀ, ਬਹੁਤ ਜੀ, ਉਹਨਾਂ ਦਾ ਬਹੁਤ ਰੋਲ ਸੀ ਜੀ, ਉਹਨਾਂ ਨੇ ਕਾਰਵਾਈ ਕੀਤੀ ਹੈ ਜੀ।
ਕਿੰਨੇ ਜਣੇ ਇੱਥੇ ਲੜਕੇ ਹੈਗੇ ਸਨ ਜਿਹੜੇ ਸ਼ਰਾਬ ਵੇਚਦੇ ਸਨ, ਕੁਝ ਪਤਾ
ਉਹ ਤੇ ਜੀ ਇੱਕ ਮੁਹੱਲਾ ਸਾਰਾ ਹੀ ਸ਼ਰਾਬ ਵੇਚਦਾ ਜੀ, ਸ਼ਰੇਆਮ ਵੇਚਦਾ, ਉਹ ਰਾਮਬਾਗ ਪੌੜੀਆਂ ਵਾਲਾ ਵੱਜਦਾ ਜੀ ਉੱਥੇ।
ਲੱਗਦਾ? ਲੱਗਦਾ ਕਿ ਤੁਹਾਡੇ ਜਿਹੜੇ ਠੇਕੇ ਹੈਗੇ ਉਹ ਵੀ ਪੂਰੇ ਨਹੀਂ ਹੁੰਦੇ?
ਨਹੀਂ ਜੀ ਨਹੀਂ, ਬਹੁਤ ਲੋਸ ਵਿੱਚ ਆ ਅਸੀਂ ਤੇ, ਬਹੁਤ ਜ਼ਿਆਦਾ ਲੋਸ ਹੋ ਰਿਹਾ, ਸ਼ਰੇਆਮ ਸ਼ਰਾਬ ਵਿਕਣ ਡਈ ਆ। ਅਤੇ ਇਹਦੇ ਵਿੱਚ ਅਸੀਂ ਤਾਂ ਸਰਕਾਰ ਦੇ ਗਾੜੀ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਨੱਥ ਪਾਈ ਜਾਵੇ।
ਕਾਰਵਾਈ ਲੇਟ ਨਹੀਂ ਹੋਈ ਲੱਗਦੀ ਤੁਹਾਨੂੰ?
ਇਹ ਤਾਂ ਲੇਟ ਹੀ ਹੋਈ ਹੈ ਜੀ, ਪਰ ਹੋਣੀ ਚਾਹੀਦੀ ਇਹਨਾਂ 'ਤੇ।
ਲੱਗਦਾ ਜੀ।
ਸ਼ਰਾਬ ਬੰਦ ਹੋਊਗੀ ਤਾਂ ਅਸੀਂ ਰੈਵਨਿਊ ਸਰਕਾਰ ਨੂੰ ਦੇਵਾਂਗੇ, ਅਸੀਂ ਕਿੱਥੋਂ ਦੇਵਾਂਗੇ? ਠੀਕ ਹੈ ਜੀ। ਸ਼ਰੇਆਮ ਸ਼ਰਾਬ ਵਿਕਣ ਡਈ ਆ, ਕੋਈ ਇਹਨੂੰ ਫੜਦਾ ਨਹੀਂ ਜੀ, ਨਾ ਕੋਈ ਵਹਿੰਦਾ ਇੱਧਰ।
ਜਿਹੜਾ ਬੰਦਾ ਅੱਜ ਫੜਿਆ ਗਿਆ ਵਾ ਐਕਸਾਈਜ਼ ਵਿਭਾਗ ਵੱਲੋਂ, ਉਹਦੇ ਤੇ ਪਹਿਲਾਂ ਕੋਈ ਪਰਚੇ ਹੈਗੇ ਐਕਸਾਈਜ਼ ਐਕਟ ਦੇ?
ਇਹਦੇ ਬਾਰੇ ਨਹੀਂ ਜੀ ਮੈਨੂੰ ਪਤਾ, ਹੋਣਗੇ, ਜਿਹੜਾ ਏਡੇ ਵੱਡੇ ਪੱਧਰ 'ਤੇ ਕੰਮ ਹੁੰਦਾ ਪਰਚੇ ਤਾਂ ਹੋਣਗੇ ਜੀ।
ਠੀਕ।